ਨੈਕਸਟ ਡਾਕਟਰ ਸਾਹਿਬ, ਆਪਾਂ ਇਸ ਕੁਐਸਚਨ ਤੇ ਆਉਂਦੇ ਹਾਂ, ਜਿਵੇਂ ਕਿ fiber ਦੀ ਬਹੁਤ ਵੈਲਿਊ ਹੈਗੀ ਆ ਜੇ ਆਪਾਂ ਉੱਦਾਂ ਸਟੱਡੀ ਕਰੀਏ, ਲੇਕਿਨ ਜਿਹੜੇ ਲੋਕ ਆਪਾਂ ਨਾਰਮਲੀ ਅਵੇਅਰ, ਜਿਵੇਂ ਕਿ ਜਾਗਰੂਕਤਾ ਵੱਲ ਨੂੰ ਜੇ ਗੱਲ ਕਰੀਏ, ਤਾਂ ਜਿਹੜਾ fiber ਆ ਸਾਡੇ ਲਈ ਵੈਸੇ ਹੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਇਹ ਸਾਨੂੰ ਨੌਲੇਜ ਹੈਗੀ ਆ, ਅਸੀਂ ਤਾਂ ਦੱਸ ਸਕਦੇ ਕਿ fiber ਚਾਹੀਦਾ ਹੈ ਜਾਂ ਇੰਨਾ ਲਓ ਜਾਂ ਇੱਦਾਂ ਕਰੋ, ਜਿਹਨੂੰ ਕਿ ਆਪਾਂ ਰੇਸ਼ਾ ਕਹਿ ਦਿੰਦੇ ਆ ਇਨ ਨਾਰਮਲ ਲੈਂਗੁਏਜ। ਤੇ ਉਹਦੇ ਵਿੱਚ ਲੋਕਾਂ ਲਈ ਸਾਡੇ ਲਈ ਇਹਦੇ ਕੀ ਸੁਜੈਸ਼ਨ ਆ? ਜਿਵੇਂ ਆਪਾਂ ਮਿਲਟਸ ਰੈਕਮੈਂਡ ਕਰਦੇ ਆ, ਲੇਕਿਨ ਬਹੁਤੀ ਵਾਰ, ਮਤਲਬ 100 ਆਊਟ ਆਫ 100 ਮੈਂ ਗੱਲ ਕਰਾਂ ਤੇ ਮੈਂ ਮਿਲਟਸ ਰੈਕਮੈਂਡ ਕਰਦੀ ਹਾਂ, ਤੁਸੀਂ ਰੈਕਮੈਂਡ ਕਰਦੇ ਆ, ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਇਹੀ ਦੱਸੀਦਾ ਕਿ ਇਹਦੇ ਵਿੱਚ fiber ਬਹੁਤ ਜ਼ਿਆਦਾ ਆ ਐਜ਼ ਕੰਪੇਅਰ ਟੂ ਵੀਟ ਜਾਂ ਰਾਈਸ ਜਾਂ ਗਲੂਟਨ ਪ੍ਰੋਡਕਟਸ। ਤੇ ਉਹ ਆਪਾਂ ਉਹਨਾਂ ਨੂੰ ਬੰਦ ਕਰਵਾਉਂਦੇ ਹਾਂ, ਉਹਦੀ ਜਗ੍ਹਾ ਤੇ ਆਪਾਂ ਮਿਲਟਸ ਉਹਨਾਂ ਨੂੰ ਦਿੰਦੇ ਹਾਂ ਕਿ ਮਿਲਟਸ ਜਿਵੇਂ ਕਿ ਮੋਟੇ ਅਨਾਜ ਦੀ ਗੱਲ ਕਰੀਏ, ਜਿਹਦੇ ਵਿੱਚ ਕੋਦਰਾ, ਕੰਗਣੀ, ਸਵਾਂਗ, ਹਰੀ ਕੰਗਣੀ, ਕੁੱਕੀ, ਸਭ ਇਹ ਪੰਜ ਪੋਜ਼ਿਟਿਵ ਮਿਲਟਸ ਗਿਣੇ ਗਏ ਹੈ। ਸੋ ਇਹ ਜਿਹੜੇ ਆਪਾਂ ਰੈਗੂਲਰ ਉਹਨਾਂ ਨੂੰ ਦਿੰਦੇ ਆ, ਇਹ ਸਾਡੇ ਮੀਨਵਾਈਲ ਇਹ ਹੈਗਾ ਆ ਕਿ ਇਹਦੇ ਵਿੱਚ ਰੇਸ਼ਾ ਬਹੁਤ ਜ਼ਿਆਦਾ ਹੈ, ਜਿਹੜਾ ਕਿ ਸਾਡੀ digestion ਨੂੰ ਬਹੁਤ ਵਧੀਆ ਕਰਦਾ ਹੈ। ਲੇਕਿਨ ਤੁਸੀਂ ਇਹਦੇ ਤੇ ਪ੍ਰੋਪਰ ਸਾਨੂੰ ਦੱਸੋ ਕਿ fiber ਹੈ ਕੀ, ਰੈਗੂਲਰ ਸਾਨੂੰ ਕਿੰਨਾ fiber, ਜਿਵੇਂ ਕਿ ਕੈਲੋਰੀਜ਼ ਦੀ ਗੱਲ ਕਰੀਏ ਜਾਂ carbohydrates ਦੀ, ਇੱਦਾਂ ਹੀ fiber ਸਾਨੂੰ ਕਿੰਨਾ ਜ਼ਰੂਰੀ ਆ, ਕੀ fiber ਨੂੰ ਅਸੀਂ ਰੱਜ ਕੇ ਖਾ ਸਕਦੇ ਹਾਂ, ਮਤਲਬ ਇੱਦਾਂ ਦੇ ਸੋਰਸਿਸ ਇਹਦੇ ਲੈ ਸਕਦੇ ਹਾਂ ਕਿ fiber ਅਗਰ ਬਾਡੀ ਦੇ ਵਿੱਚ ਲਿਮਿਟਿਡ ਐਕਸੈਸ ਤੇ ਜਾਂ ਘੱਟ ਜਾਵੇ ਤਾਂ ਉਹਦੇ ਨਾਲ ਕੀ ਕੀ ਪ੍ਰੋਬਲਮਸ ਹੋ ਸਕਦੀਆਂ ਜੀ?
ਇਹ ਚੇਤਨਾ ਜੀ, ਇਹ fiber ਜਿਹੜਾ ਆ ਉਹ ਵੀ ਸਾਡੇ ਜਿਹੜੇ Macronutrients ਹੈ ਉਹਦੇ ਵਿੱਚ ਆਉਂਦਾ ਆ, ਔਰ Macronutrients ਦੇ ਵਿੱਚ fiber ਦਾ ਰੋਲ ਜਿਹੜਾ ਹੈ ਉਹ ਵੀ ਬਹੁਤ ਇੰਪੋਰਟੈਂਟ ਹੈ ਸਾਡੇ ਗੈਸਟ੍ਰੋ ਇੰਟੈਸਟਾਈਨਲ ਟਰੈਕਟ ਦੇ ਲਈ। fiber ਦਰਅਸਲ ਸੈਲੂਲੋਜ਼ ਹੁੰਦਾ ਹੈ। ਸੈਲੂਲੋਜ਼ ਸਾਡੇ ਹਿਊਮਨ ਬਾਡੀ ਦੇ ਵਿੱਚ ਸੈਲੂਲੇਜ਼ ਐਂਜ਼ਾਈਮ ਨਹੀਂ ਹੁੰਦਾ, ਬਟ ਜਿਹੜੇ ਐਨੀਮਲਸ ਹੈਗੇ ਆ, ਚੌਪਾਏ ਐਨੀਮਲ ਹੈਗੇ ਆ, ਉਹਨਾਂ ਦੇ ਵਿੱਚ ਇਹ ਹੁੰਦਾ ਆ। ਇਸੇ ਕਰਕੇ ਉਹ ਘਾਹ ਫੂਸ ਔਰ ਇਹ ਚਾਰਾ ਵਗੈਰਾ ਖਾਂਦੇ ਹੈਗੇ ਆ। ਔਰ ਸਾਡੀ ਬਾਡੀ ਦੇ ਵਿੱਚ ਸੈਲੂਲੇਜ਼ ਨਾ ਹੋਣ ਦੇ ਕਰਕੇ ਇਹਦੀ ਅਬਜ਼ੌਰਪਸ਼ਨ ਜਿਹੜੀ ਹੈਗੀ ਆ, ਉਹ ਸਾਡੀ ਬਾਡੀ ਦੇ ਵਿੱਚ fiber ਦੀ ਨਹੀਂ ਹੁੰਦੀ। ਇੱਕ ਮੈਂ ਤੁਹਾਨੂੰ ਦੱਸਣਾ ਚਾਹਨਾ ਹਾਂ ਕਿ ਜਿੰਨੇ ਫਰੂਟਸ ਹੈਗੇ ਆ ਜਾਂ ਜਿੰਨੀਆਂ ਵੈਜੀਟੇਬਲਸ ਹੈਗੀਆਂ ਜਾਂ ਜਿਹੜੇ ਤੁਸੀਂ ਜਿੱਦਾਂ ਮੋਟੇ ਅਨਾਜ ਦੱਸੇ ਹੈਗੇ ਆ, ਉਹਨਾਂ ਦੇ ਵਿੱਚ fiber ਦੀ ਮਾਤਰਾ ਜਿਹੜੀ ਹੈਗੀ ਆ ਉਹ ਜ਼ਿਆਦਾ ਹੁੰਦੀ ਹੈਗੀ ਆ। ਜਦੋਂ ਅਸੀਂ ਇਹ fiber ਲੈਂਦੇ ਹੈਗੇ ਆ ਤਾਂ ਇੱਕ ਤਾਂ ਇਹ ਹੈ ਕਿ ਇਹ ਸਾਨੂੰ ਇੱਕ ਤਰ੍ਹਾਂ ਦੀ ਫੁੱਲਨੈਸ ਸਾਡੀ ਬਾਡੀ ਨੂੰ ਦਿੰਦੇ ਆ ਔਰ ਸਾਡੀ ਜਿਹੜੀ ਮਤਲਬ ਸਟਾਈਟੀ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹ ਇੱਕਦਮ ਹੋ ਜਾਂਦੀ ਹੈਗੀ ਆ, ਭਰਿਆ ਭਰਿਆ ਜਿਹਨੂੰ ਕਹਿ ਦਿੰਦੇ ਆ ਅਸੀਂ, ਉਹ ਸਾਡਾ ਪੇਟ ਲੱਗਦਾ ਹੈਗਾ ਆ।
ਔਰ ਦੂਸਰੀ ਚੀਜ਼ ਇਹ ਹੈਗੀ ਆ ਕਿ ਇਹ ਇੱਕ ਝਾੜੂ ਦਾ ਕੰਮ ਵੀ ਕਰਦਾ ਹੈਗਾ ਆ, ਕਿਉਂ ਇਹ ਸਾਡੀ ਬਾਡੀ ਦੇ ਵਿੱਚ ਜਿੰਨੀ ਮੋਟਿਲਿਟੀ ਆਫ ਗੈਸਟ੍ਰੋਇੰਟੇਸਟਾਈਨਲ ਟਰੈਕਟ ਹੈਗੀ, ਗੱਟ ਦੀ ਮੋਟਿਲਿਟੀ ਜਿਹੜੀ ਹੈਗੀ ਆ, ਉਹਦੇ ਵਿੱਚ ਵੀ ਹੈਲਪ ਕਰਦਾ ਹੈਗਾ ਆ। ਫਿਰ ਇਹਦੇ ਨਾਲ ਇਹ ਆ ਕਿ ਜਿੰਨੀਆਂ ਸਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੀਆਂ ਜ਼ਹਿਰਾਂ ਹੋ ਜਾਂਦੀਆਂ ਹੈਗੀਆਂ ਆ, ਉਹਨਾਂ ਨੂੰ ਵੀ, ਕੋਲੇਸਟ੍ਰੋਲ ਨੂੰ ਵੀ ਅਬਜ਼ੌਰਪਸ਼ਨ ਕਰਨ ਤੋਂ ਰੋਕਦਾ ਹੈ। ਬਾਈਲ ਦੇ ਵਿੱਚ ਵੀ ਜੇ ਕੋਈ ਜ਼ਹਿਰ ਵਗੈਰਾ ਹੈਗੀ ਆਉਂਦੀ ਆ ਰੀਸਰਕੂਲੇਟ ਕਰਕੇ, ਤੇ ਉਹਨੂੰ ਵੀ ਇਹ ਅਬਜ਼ੌਰਬ ਕਰ ਲੈਂਦਾ ਹੈ ਔਰ ਉਹਦੇ ਨਾਲ ਇਹ ਸਾਡੇ ਬਾਡੀ ਦੇ ਵਿੱਚ ਥਰੂ ਆਵਰ ਲੈਟਰਿਨ ਇਹ ਬਾਹਰ ਕੱਢ ਦਿੰਦਾ ਹੈਗਾ। ਫਿਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਜਿਹੜੀ fiber ਹੈਗੀ ਆ, ਇਹ ਸਾਡੇ ਮਾਈਕ੍ਰੋਬਾਇਓਟਾ ਲਈ ਬਹੁਤ ਜ਼ਰੂਰੀ ਹੈਗੀ ਆ। ਮਾਈਕ੍ਰੋਬਾਇਓਟਾ ਜਿਹੜਾ ਸਾਡੇ ਹੈਲਦੀ ਬੈਕਟੀਰੀਆ ਹੈਗੇ ਆ, ਜਿਨ੍ਹਾਂ ਦੀ ਮਾਤਰਾ ਜਿਹੜੀ ਹੈਗੀ ਆ ਉਹ ਸਾਡੇ ਬਾਡੀ ਦੇ ਸੈੱਲਾਂ ਨਾਲੋਂ ਵੀ 10 ਗੁਣਾ ਜ਼ਿਆਦਾ ਹੈਗੀ ਆ। ਔਰ ਉਹ ਜਿਹੜੇ ਮਾਈਕਰੋਬਾਇਓਟਾਸ ਹੈਗੇ ਆ, ਉਹਨਾਂ ਦੀ ਖੁਰਾਕ ਜਿਹੜੀ ਹੈਗੀ ਆ ਉਹ ਇਸ fiber ਤੋਂ ਮਿਲਦੀ ਹੈ ਉਹਨਾਂ ਨੂੰ। ਔਰ ਉਹ fiber ਜਿਹੜੀ ਹੈਗੀ ਆ ਉਹਨਾਂ ਦੀ ਖੁਰਾਕ ਬਣ ਕੇ ਉਹਨਾਂ ਦੇ ਵਿੱਚ ਫਿਰ ਸਾਡੇ ਜਿਹੜੇ ਸ਼ਾਰਟ ਚੇਨ ਫੈਟੀ ਐਸਿਡਸ ਹੈਗੇ ਆ, ਜਿਸ ਤਰ੍ਹਾਂ ਕਿ ਐਸੀਟੋਨ ਹੈ, ਪ੍ਰੋਪਾਇਨਿਕ ਐਸਿਡ ਹੈ, ਬੁਟਾਇਰਿਕ ਐਸਿਡ ਹੈ, ਇਹ ਪੈਦਾ ਹੁੰਦੇ ਹੈਗੇ ਆ ਇਸ fiber ਤੋਂ। ਔਰ fiber ਦੇ ਇਹ ਜਿਹੜੇ ਐਸਿਡਸ ਹੈਗੇ ਆ, ਸ਼ਾਰਟ ਚੇਨ ਫੈਟੀ ਐਸਿਡਸ, ਇਹ ਵਾਪਸ ਅਬਜ਼ੌਰਬ ਹੋ ਜਾਂਦੇ ਸਾਡੀ ਬਾਡੀ ਦੇ ਵਿੱਚ ਔਰ ਇਹ ਸਾਡੀ ਬਾਡੀ ਦੇ ਵਿੱਚ ਅਬਜ਼ੌਰਬ ਹੋ ਕੇ ਸਾਨੂੰ ਤਾਕਤ ਵੀ ਦਿੰਦੇ ਹੈਗੇ ਆ ਔਰ ਸਾਡੀ ਬਾਡੀ ਨੂੰ ਹੈਲਦੀ ਵੀ ਰੱਖਦੇ ਹੈਗੇ ਆ। ਜਿੰਨੇ ਇਹ ਸਾਡੇ ਸ਼ਾਰਟ ਚੇਨ ਫੈਟੀ ਐਸਿਡਸ ਸਾਡੇ ਬਾਡੀ ਦੇ ਵਿੱਚ ਜ਼ਿਆਦਾ ਹੋਣਗੇ, ਉਨੀ ਸਾਡੀ ਬਾਡੀ ਹੈਲਦੀ ਹੋਏਗੀ। ਔਰ ਬਾਅਦ ਦੇ ਵਿੱਚ ਫਿਰ ਇਹੀ fiber ਜਿਹੜੀ ਹੈਗੀ ਆ, ਇਹ ਸਾਡੀ ਬਾਡੀ ਦੇ ਵਿੱਚ ਝਾੜੂ ਦਾ ਕੰਮ ਦੇ ਕੇ ਤੇ ਸਾਨੂੰ ਕਬਜ਼ ਹੋਣ ਤੋਂ ਵੀ ਬਚਾਉਂਦੀ ਹੈਗੀ ਆ। ਔਰ ਜੇ ਸਾਡੇ ਬਾਡੀ ਦੇ ਵਿੱਚ, ਸਾਡੇ ਡਾਈਟ ਦੇ ਵਿੱਚ fiber ਦੀ ਕਮੀ ਹੈਗੀ ਆ, ਔਰ ਉਹਦੇ ਨਾਲ ਫਿਰ ਕੀ ਹੁੰਦਾ ਆ ਕਿ ਸਾਡੇ ਜਿਹੜੇ ਸਟੂਲਸ ਹੈਗੇ ਆ ਉਹ ਪ੍ਰੋਪਰ ਪਾਸ ਨਹੀਂ ਹੁੰਦੇ। ਇੱਕ ਤਰ੍ਹਾਂ ਦੇ ਨਾਲ ਜਿਹੜੀ ਸਾਡੀ ਨਾਰਮਲ ਡਾਈਟ ਹੈਗੀ ਆ, ਉਹਦੇ ਨਾਲ ਜਿਹੜੇ ਸਾਡੇ ਸਟੂਲ ਆ ਉਹ ਹਾਰਡ ਹੋ ਜਾਂਦੇ ਆ। ਹਾਰਡ ਹੋ ਕੇ ਤੇ ਉਹਨਾਂ ਦੀ ਜਿਹੜੀ ਪੈਸੇਜ ਹੈਗਾ ਆ ਉਹ ਰੁਕ ਜਾਂਦਾ ਹੈਗਾ ਆ। ਉਹਦੇ ਨਾਲ ਫਿਰ ਜਿੰਨੀਆਂ ਸਾਡੀਆਂ ਜ਼ਹਿਰਾਂ ਹੈਗੀਆਂ ਉਹ ਵੀ ਇਕੱਠੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਬਾਡੀ ਦੇ ਵਿੱਚ ਔਰ ਬਹੁਤ ਸਾਰੀਆਂ ਜਿਹੜੀਆਂ ਕਬਜ਼ ਤੋਂ ਹੋਣ ਵਾਲੀਆਂ ਬਿਮਾਰੀਆਂ ਹੈਗੀਆਂ ਆ, ਜਿਸ ਤਰ੍ਹਾਂ ਕਿ ਲੋਅਰ ਗੈਸਟ੍ਰੋਇੰਟੇਸਟਾਈਨਲ ਟਰੈਕਟ ਦੀਆਂ, ਜਿੱਦਾਂ ਪਾਈਲਸ ਹੈ, ਫਿਸ਼ਰਸ ਹੈ ਜਾਂ ਫਿਸਟੂਲਾਜ਼ ਹੈ, ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਨਾਮੁਰਾਦ ਬਿਮਾਰੀਆਂ ਹੈਗੀਆਂ ਆ, ਉਹ ਵੀ ਕਬਜ਼ ਤੋਂ ਹੋ ਜਾਂਦੀਆਂ। ਔਰ ਕਬਜ਼ ਦੇ ਨਾਲ ਜਿੰਨੇ ਸਾਡੇ ਟੌਕਸਿਨਸ ਹੈਗੇ ਆ ਉਹ ਸਾਰੇ ਰੀਅਬਜ਼ੌਰਬ ਹੋ ਜਾਂਦੇ ਬਾਡੀ ਦੇ ਵਿੱਚ ਨਿਕਲ।